ਕੇਂਦਰੀ ਮੰਤਰੀ Harsimrat kaur badal ਸਾਡੇ ਨਾਲ ਮੌਜੂਦ ਨੇ। ਮੈਮ, ਪੋਲੀਟੀਕਲ ਮੈਚ ਦਾ ਲਾਸਟ ਓਵਰ ਤੇ ਲਾਸਟ ਬਾਲ ਕੀ ਲੱਗਦਾ ਹੈ?
Game set match Akali Dal B J P.
Aam Aadmi Party ਜਵਾਬ ਕਿੰਨਾ ਕੁ ਮੰਨਦੇ ਹੋ?
ਜ਼ੀਰੋ। ਇਹਨਾਂ ਨੇ ਉਹ ਕੰਮ ਕੀਤਾ ਹੈ ਜਿਹੜਾ ਪੀਪੀਪੀ ਨੇ ਪਿਛਲੀ ਵਾਰੀ ਕੀਤਾ ਸੀ ਦੇ ਇਨਸ਼ੋਰਡ ਕਿ ਉਹ ਅਮਨ ਸ਼ਾਂਤੀ ਤੇ ਵਿਕਾਸ ਵਾਲੀ ਸਰਕਾਰ ਆਏ। ਇੱਕ ਵਾਰ ਫੇਰ ਕੇਜਰੀਵਾਲ ਸਾਹਿਬ ਦੀ ਗੰਦੀ ਪੋਲਿਟਿਕਸ, ਜਿਹੜੇ ਬਾਹਰੋਂ ਆ ਕੇ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸਾਡੇ ਸੂਬੇ ਵਿੱਚ ਜੋ ਕੁਝ ਹੋਇਆ ਹੈ, ਇਸ ਸਾਲ ਚੜ੍ਹਦੇ ਸਾਰ ਹੀ ਜਿਹੋ ਜਿਹੇ ਕੇਜਰੀਵਾਲ ਸਾਹਿਬ ਨੇ ਕਦੇ ਬੱਬਰ ਖਾਲਸਾ ਦੇ ਹੈੱਡ ਦੇ ਨਾਲ ਰੋਟੀ ਖਾਣੀ, ਜਿਸ ਦਿਨ ਚੋਣ ਜਾਬਤਾ ਲੱਗਦਾ ਹੈ ਉਹਦੇ ਦੋ ਦਿਨ ਬਾਅਦ ਤਾਲਮੇਲ ਜਿਹੜੇ ਵੀ ਇਹਨਾਂ ਦੀ ਪਲੈਨਿੰਗ ਹੋਈ ਸੀ, ਜਿਹਦੇ ਕਰਕੇ ਉਹਨਾਂ ਦਾ ਸ਼ਰਾਬੀ ਐਮਪੀ ਲੋਕਾਂ ਨੂੰ ਭੜਕਾਉਂਦਾ ਹੈ, ਜਿਹਦੇ ਕਰਕੇ ਭੜਕਾਊ ਇਹੋ ਜਿਹੀ ਹਰਕਤਾਂ ਹੁੰਦੀਆਂ ਜਿਹਦੇ ਨਾਲ ਅਮਨ ਸ਼ਾਂਤੀ ਭੰਗ ਹੋਏ। ਉਹਦੇ ਬਾਅਦ ਕੇਜਰੀਵਾਲ ਸਾਹਿਬ ਜਾ ਕੇ ਇਹੋ ਜਿਹੇ ਬੰਦੇ ਦੇ ਸਿਰੇ ਘਰੇ ਰਹਿੰਦੇ ਨੇ, ਐਨ ਆਰ ਆਈ, ਜਿਹਨੂੰ ਤੀਹ ਸਾਲ ਦੇਸ਼ ਤੋਂ ਦੇਸ਼ ਤੋਂ ਬਾਹਰ ਕੱਢਿਆ ਸੀ, ਕਿਉਂਕਿ ਹਿੰਦੂ ਸਿੱਖ ਨੂੰ ਲੜਾਉਣ ਵਾਸਤੇ ਇਹਨਾਂ ਨੇ ਗਈਆਂ ਦੀ ਪੁੱਛਾਂ ਕੱਟ ਕੇ ਮੰਦਰਾਂ 'ਚ ਸਿੱਟੀਆਂ ਸੀਗੀਆਂ, ਤੇ ਜਦ ਹਿੰਦੂ ਭਰਾ ਭੜਕ ਗਏ ਫਿਰ ਜਾ ਕੇ ਗੁਰਦੁਆਰਿਆਂ 'ਚ ਗੁਟਕੇ ਫਾੜ ਕੇ ਸਿੱਟੇ ਸੀ। ਉਸ ਇਨਸਾਨ ਦੇ ਘਰ ਸਤਾਈ ਤਰੀਕ ਰਾਤ ਨੂੰ ਕੇਜਰੀਵਾਲ ਰਹੇ ਨੇ ਤੇ ਠੀਕ ਦੋ ਦਿਨ ਬਾਅਦ ਮੌੜ ਮੰਡੀ 'ਚ ਇਹੋ ਜਿਹਾ ਬੰਬ ਬਲਾਸਟ ਹੋਇਆ ਜਿੱਥੇ ਛੇ ਬੇਗੁਨਾਹ ਦੀ ਜਾਨਾਂ ਗਈਆਂ ਨੇ। ਤੇ ਇਹ ਸਿੱਧਾ ਆਈਐਸਆਈ ਦਾ ਹੱਥ, ਜਿਹਦੇ ਨਾਲ ਵਿਦੇਸ਼ਾਂ ਦੇ ਨਾਲ ਇਹਨਾਂ ਨੇ ਤਾਲਮੇਲ ਕਰਕੇ ਅੱਜ ਆਈਐਸਆਈ ਦੇ ਡਾਲਰਾਂ ਦੇ ਨਾਲ ਕੇਜਰੀਵਾਲ ਆਪਣੀ ਚਲਾ ਰਿਹਾ। ਮੈਂ ਇਹਨੂੰ ਇੱਕ ਪੋਲੀਟੀਕਲ ਟੈਰਰਿਸਟ ਸਮਝਦੀ ਹਾਂ, ਇਹ ਟੈਰਰਿਸਟ ਤੋਂ ਘੱਟ ਨਹੀਂ ਹੈ। ਇਹਦੀ ਫੰਡਿੰਗ ਨੂੰ ਇਨਵੈਸਟੀਗੇਟ ਹੋਣਾ ਚਾਹੀਦਾ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਇਹ ਬਾਹਰਲੇ ਬੰਦੇ ਇਹ ਪੰਜਾਬ ਦੇ ਦੁਸ਼ਮਣ ਨੇ। ਉਹਨਾਂ ਚੀਜ਼ਾਂ ਨੂੰ ਪੰਜਾਬ 'ਚ ਕਰ ਰਹੇ ਨੇ ਜਦੋਂ ਤੋਂ ਇੱਥੇ ਆਏ ਨੇ, ਜਦੋਂ ਪੰਜਾਬ ਬਹੁਤ ਇਸ ਸੰਤਾਪ ਨੂੰ ਹੰਢਾ ਕੇ ਬਹੁਤ ਮੁਸ਼ਕਿਲ ਨਾਲ ਬਾਹਰ ਨਿਕਲਿਆ। ਨਾ ਅਸੀਂ ਆਤੰਕਵਾਦ ਚਾਹੁੰਦੇ ਹਾਂ, ਅਸੀਂ ਪੰਜਾਬ ਫॉर ਪੀਸ, ਪੰਜਾਬ ਫॉर ਤਰੱਕੀ, ਪੰਜਾਬ ਫॉर ਵਿਕਾਸ।
ਤੁਹਾਨੂੰ ਡੇਰਾ ਸਿਰਸਾ ਦੀ ਸਪੋਰਟ ਮਿਲੀ ਹੈ ਮੈਡਮ, ਬੇਸ਼ੱਕ ਜਿਹੜੇ ਪ੍ਰੇਮੀ ਹੈਗੇ ਨੇ ਉਹ ਤੁਹਾਨੂੰ ਸਪੋਰਟ ਕਰਨਗੇ, ਪਰ ਇੱਕ ਤਬਕਾ ਅਜਿਹਾ ਹੈ ਜਿਹੜਾ ਡੇਰਾਵਾਦ ਦੇ ਖਿਲਾਫ ਹੈ। ਤੁਸੀਂ ਮੰਨਦੇ ਹੋ ਕਿ ਅਕਾਲੀ ਦਲ ਦਾ ਕੱਟੜ ਵੋਟ ਜਿਹੜਾ ਹੈ ਉਹਦੇ ਨਾਲ ਨੁਕਸਾਨ ਹੋਊਗਾ, ਸਿੱਖ ਵੋਟ ਜਿਹੜਾ?
ਅੱਜ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਨੂੰ ਹਰ ਸਫੇਅਰ ਦੇ ਪਬਲਿਕ ਦੀ ਸਪੋਰਟ ਮਿਲ ਰਹੀ ਹੈ। ਅਸੀਂ ਕਦੇ ਕਿਸੇ ਇੱਕ ਸੈਕਟ ਵਾਸਤੇ ਜਾਂ ਕਿਸੇ ਇੱਕ ਵਰਗ ਵਾਸਤੇ ਕੰਮ ਨਹੀਂ ਕੀਤਾ, ਅਸੀਂ ਪੰਜਾਬ ਪੰਜਾਬੀਆਂ ਵਾਸਤੇ ਕੰਮ ਕੀਤਾ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਕੱਲ ਸਾਰੇ ਸੰਤ ਸਮਾਜ ਨੇ ਪੂਰਾ ਵੱਡਾ ਇਸ਼ਤਿਹਾਰ ਨਿਕਾਲ ਕੇ ਸਾਰਿਆਂ ਨੇ ਆਪਣੇ ਨਾਂ ਲਿਖਿਆ ਕਿ ਪੂਰਾ ਸੰਤ ਸਮਾਜ ਉਸ ਪਾਰਟੀ ਅਕਾਲੀ ਦਲ ਦੇ ਨਾਲ ਖੜਿਆ ਹੈ ਜਿਹੜੀ ਪੰਥਿਕ ਪਾਰਟੀ ਹੈ, ਜਿਹੜੀ ਅਕਾਲ ਤਖਤ ਗੁਰੂ ਸਾਹਿਬ ਦੀ ਪਾਰਟੀ ਹੈ। ਸੋ ਮੈਨੂੰ ਖੁਸ਼ੀ ਹੈ ਕਿ ਸਾਰੇ ਇਸ ਗੱਲ ਨੂੰ ਸਪੋਰਟ ਕਰ ਰਹੇ ਨੇ ਕਿ ਪੰਜਾਬ ਤੇ ਵਿਕਾਸ ਹੋਏ, ਪੰਜਾਬ ਵਿੱਚ ਪੀਸ ਤੇ ਅਮਨ ਸ਼ਾਂਤੀ ਹੋਏ, ਤੇ ਜਿਹੜਾ ਵੀ ਸਾਨੂੰ ਸਪੋਰਟ ਕਰ ਰਿਹਾ ਹੈ, ਲੋਕਾਂ ਦੀ ਸਪੋਰਟ ਸਾਡੇ ਵਾਸਤੇ ਸਭ ਤੋਂ ਜ਼ਰੂਰੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗੀ, ਪੰਜਾਬ ਫॉर ਪੀਸ ਵਾਸਤੇ ਵੋਟ ਪਾਓ, ਪੰਜਾਬ ਫॉर ਭਾਈਚਾਰਕ ਸਾਂਝ ਵਾਸਤੇ ਵੋਟ ਪਾਓ, ਪੰਜਾਬ ਫॉर ਡਿਵੈਲਪਮੈਂਟ ਵੋਟ ਪਾਓ, ਪੰਜਾਬ ਫॉर ਵੈਲਫੇਅਰ ਵੋਟ ਪਾਓ। ਇਹਨਾਂ ਦੀ ਗੰਦੀ ਰਾਜਨੀਤੀ ਜਿਹੜੇ ਦੋਨੋਂ ਰਲ ਮਿਲ ਕੇ ਦੋਨੋਂ ਵਿਰੋਧੀ ਪਾਰਟੀਆਂ ਇਕੱਲੇ ਇਲਜ਼ਾਮਬਾਜ਼ੀ, ਦੂਸ਼ਣਬਾਜ਼ੀ ਤੇ ਲਾਰੇ ਲੱਪੇ, ਹੋਰ ਇਹਨਾਂ ਦਾ ਕੋਈ ਏਜੰਡਾ ਨਹੀਂ ਹੈ। ਨਾ ਦਿੱਲੀ ਵਿੱਚ ਕੋਈ ਕੰਮ ਕੀਤਾ ਹੈ ਤੇ ਨਾ ਜਦ ਪੰਜਾਬ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਸੀ ਨਾ ਉੱਥੇ ਕੋਈ ਕੀਤਾ।
ਅਖੀਰਲਾ ਸਵਾਲ, ਲੰਬੀ ਤੇ ਜਲਾਲਾਬਾਦ ਦੋ ਸੀਟਾਂ ਤੇ ਸਾਰੇ ਪੰਜਾਬ ਦੀ ਅੱਜ ਨਜ਼ਰ ਬਣੀ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਕਿ ਬਾਦਲ ਬਹੁਤ ਬੁਰੀ ਤਰ੍ਹਾਂ ਲੰਬੀ ਤੋਂ ਹਾਰ ਰਹੇ ਨੇ ਔਰ ਭਗਵੰਤ ਮਾਨ ਕਹਿੰਦੇ ਨੇ ਕਿ ਸੁਖਬੀਰ ਜੀ ਹਾਰ ਰਹੇ ਨੇ। ਤੁਹਾਡੀ ਅਸੈਸਮੈਂਟ ਕੀ ਹੈ?
ਇਹ ਦੋਨੋਂ ਆਪਣੇ ਜ਼ਿੰਮੇਵਾਰੀਆਂ ਤੋਂ ਆਪਣੇ ਇਲਾਕੇ ਤੋਂ ਭਗੌੜੇ ਨੇ। ਕੈਪਟਨ ਸਾਹਿਬ ਪਹਿਲੇ ਪਟਿਆਲੇ ਦੇ ਲੋਕਾਂ ਨੂੰ ਧੋਖਾ ਦੇ ਕੇ ਮੈਂਬਰ ਆਫ ਪਾਰਲੀਮੈਂਟ ਲੜਨ ਪਹੁੰਚ ਗਏ ਅੰਮ੍ਰਿਤਸਰ। ਅੰਮ੍ਰਿਤਸਰ ਦੇ ਲੋਕਾਂ ਨੂੰ ਢਾਈ ਸਾਲ ਇੰਨਾ ਧੋਖਾ ਦਿੱਤਾ ਕਿ ਨਾ ਪਾਰਲੀਮੈਂਟ 'ਚ ਸ਼ਕਲ ਦਿਖਾਈ, ਨਾ ਅੰਮ੍ਰਿਤਸਰ 'ਚ ਸ਼ਕਲ ਦਿਖਾਈ। ਹੁਣ ਉਹਨਾਂ ਨੂੰ ਧੋਖਾ ਦੇ ਕੇ ਪਟਿਆਲੇ ਵਾਪਸ ਆਏ। ਪਟਿਆਲੇ 'ਚ ਸਾਹਮਣੇ ਜਦ ਜਨਰਲ ਸਾਹਿਬ ਦੀ ਲੜਾਈ ਨਜ਼ਰ ਆਈ ਤਾਂ ਕੈਪਟਨ ਸਾਹਿਬ ਦੇ ਪਸੀਨੇ ਛੁੱਟ ਗਏ, ਜਿਹਦੇ ਕਰਕੇ ਲੰਮੀ ਭੱਜ ਆਏ ਨੇ। ਇਹ ਕੈਪ ਲੰਬੀ ਦੇ ਲੋਕਾਂ ਨੇ ਕੈਪਟਨ ਨੂੰ ਅੱਜ ਤੋਂ ਪਹਿਲੇ ਕਦੇ ਦੇਖਿਆ ਨਹੀਂ। ਅੱਜ ਸ਼ਾਮ ਦੇ ਪੰਜ ਵਜੇ ਤੋਂ ਬਾਅਦ ਕਦੇ ਕੈਪਟਨ ਜਾਂ ਉਹਦੇ ਖਾਨਦਾਨ ਨੇ ਕਦੇ ਇੱਥੇ ਨਜ਼ਰ ਨਹੀਂ ਆਣਾ। ਇਸੇ ਤਰ੍ਹਾਂ ਜਿਹੜਾ ਜਰਨੈਲ ਸਿੰਘ ਦਿੱਲੀ ਦੇ ਲੋਕਾਂ ਨੂੰ ਧੋਖਾ ਦੇ ਕੇ ਆਇਆ, ਜਿੱਥੇ ਦਾ ਇਲੈਕਟਡ ਮੈਂਬਰ ਆਫ ਪਾਰਲੀਮੈਂਟ ਹੈ, ਪਿਛਲੇ ਮਹੀਨੇ ਆਪਣੇ ਆਪ ਨੂੰ ਵੋਟਰ ਲਿਸਟ 'ਚ ਇੱਥੇ ਉਹਨਾਂ ਨੂੰ ਸ਼ਾਮਿਲ ਕੀਤਾ ਹੈ। ਨਾ ਲੰਬੀ ਦੇ ਰਸਤੇ ਜਾਂਦਾ ਹੈ, ਨਾ ਲੰਬੀ ਦੇ ਲੋਕਾਂ ਨੂੰ ਕੈਪਟਨ ਸਾਹਿਬ ਜਾਣਨ, ਨਾ ਰਾਹ ਜਾਣਨ, ਨਾ ਪਿੰਡ ਦਾ ਨਾਂ ਜਾਣਨ। ਇਹ ਟਾਈਮ ਟਪਾ ਕੇ ਲੰਬੀ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਦੇ ਵਿਕਾਸ ਦੀ ਤਰੱਕੀ ਨੂੰ ਰੋਕਣ ਵਾਸਤੇ ਆਏ ਨੇ। ਲੋਕੀ ਸੁਚੇਤ ਨੇ, ਇਹਨਾਂ ਦੋਨਾਂ ਨੂੰ ਭੇਜਣਗੇ। ਜਿੱਥੇ ਜਲਾਲਾਬਾਦ ਦੀ ਗੱਲ ਹੈਗੀ, ਉਹ ਵੀ ਭਗੌੜੇ sitting member of parliament time ਟਪਾ ਕੇ ਲੋਕਾਂ ਦੀ ਤਰੱਕੀ ਰੋਕਣ ਵਾਸਤੇ ਆਏ ਨੇ। ਇਹਨਾਂ ਨੇ ਅੱਜ ਸ਼ਾਮ ਤੋਂ ਬਾਅਦ ਉੱਥੇ ਜਿੱਥੇ ਢਾਈ ਸਾਲ ਪਹਿਲੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ, ਅੱਜ ਉਹਨਾਂ ਨੂੰ ਧੋਖਾ ਦੇ ਕੇ ਜੇ ਜਲਾਲਾਬਾਦ ਪਹੁੰਚ ਸਕਦੇ ਤਾਂ ਕੱਲ ਜਲਾਲਾਬਾਦ ਨੂੰ ਧੋਖਾ ਦੇ ਕੇ ਗਾਂਹ ਕਿਉਂ ਨਹੀਂ ਤੁਰ ਕੇ ਜਾ ਸਕਦੇ? ਸੋ ਲੋਕੀ ਆਪਣਿਆਂ ਵਾਸਤੇ ਵੋਟ ਪਾਣਗੇ, ਲੋਕੀ ਉਹਨਾਂ ਵਾਸਤੇ ਵੋਟ ਪਾਣਗੇ ਜਿਹੜਾ ਉਹਨਾਂ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਸੁੱਖ ਦੁੱਖ ਦੇ ਵੇਲੇ ਸਵੇਰੇ ਸ਼ਾਮ ਕਿਸੇ ਟਾਈਮ ਉਹਨਾਂ ਨੂੰ ਪਤਾ ਜਾ ਕੇ ਲੱਭੀਏ ਕਿੱਥੇ। ਇਹ ਜਿਹੜੇ ਫਸਲੀ ਬਟੇਰੇ ਆਏ ਨੇ, ਇਹ ਕਿੱਥੇ ਉੜ ਜਾਣਗੇ ਤੇ ਕਿੱਥੇ ਚਲੇ ਜਾਣਗੇ, ਕਿੱਥੇ ਲੋਕੀ ਲੱਭਣਗੇ।
ਇਸ ਵਾਰ ਤੁਹਾਡੇ ਬੱਚੇ ਨਹੀਂ ਨਜ਼ਰ ਆ ਰਹੇ, ਪਿਛਲੀ ਵਾਰ ਤੁਹਾਡੇ ਨਾਲ ਸੀ, ਕੀ ਕਾਰਨ ਰਿਹਾ?
ਹਾਂਜੀ, ਮੇਰੀ ਵੱਡੀ ਬੇਟੀ ਕੱਲੇ ਉਹਦੇ ਕੋਲ VOTING, ਦੂਜੇ ਤਾਂ ਅਜੇ ਛੋਟੇ ਨੇ, ਸੋ ਉਹ ਵਿਦੇਸ਼ 'ਚ ਪੜ੍ਹਦੀ ਹੈ, ਉਹਦਾ ਐਗਜ਼ਾਮ ਚੱਲ ਰਿਹਾ ਜਿਹਦੇ ਕਰਕੇ ਉਹ ਨਹੀਂ ਆ ਸਕੀ। ਲੇਕਿਨ ਹਾਂ, ਸਾਡੀ ਇੱਕ ਵੋਟ ਕੱਟੀ ਹੈ ਉਹਦੇ ਕਰਕੇ, ਸੋ ਕੋਈ ਗੱਲ ਨਹੀਂ, ਬਥੇਰੀ ਹੋਰ ਬੇਟੀਆਂ ਨੇ ਪੰਜਾਬ ਦੀ ਇੱਥੇ।
ਆਮ ਆਦਮੀ ਪਾਰਟੀ ਵਾਲਿਆਂ ਨੇ ਵਿਅੰਗ ਕੱਸਿਆ ਅਖੀਰਲਾ ਸਵਾਲ ਕਿ ਉਹ ਕਹਿੰਦੇ ਨੇ ਕਿ ਬਾਦਲ ਪਰਿਵਾਰ ਨੇ ਦਸ ਸਾਲ ਬਹੁਤ ਮਿਹਨਤ ਕੀਤੀ ਹੈ, ਇਸ ਵਾਰ ਪੰਜ ਸਾਲ ਰੈਸਟ ਦੇਣੀ ਚਾਹੀਦੀ ਹੈ।
ਰੈਸਟ ਤੋਂ ਲੋਕੀ ਉਹਨਾਂ ਨੂੰ ਦੇਣਗੇ ਜਿਨ੍ਹਾਂ ਨੇ ਹਮੇਸ਼ਾ ਪੰਜਾਬ ਨੂੰ ਹੀ ਰੈਸਟ ਕਰਕੇ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਦੀ ਤਰੱਕੀ ਨੂੰ ਅਰੈਸਟ ਕਰਨ ਵਾਲੇ ਲੋਕਾਂ ਨੂੰ ਲੋਕੀ ਮੂੰਹ ਤੋੜ ਜਵਾਬ ਦੇਣਗੇ। ਤੇ ਇਹਨਾਂ ਲੋਕਾਂ ਦਾ ਕੀ ਹੈ, ਮੈਨੂੰ ਤਾਂ ਖੁਸ਼ੀ ਹੈ ਕਿ ਮੇਰੀ ਗੱਲਾਂ ਇਹਨਾਂ ਨੂੰ ਇੰਨੀ ਚੁੱਭ ਰਹੀਆਂ ਨੇ ਕਿ ਇਹਨਾਂ ਨੂੰ ਇਹੋ ਜਿਹੇ ਬਿਆਨਬਾਜ਼ੀ ਕਰਨ ਦੀ ਲੋੜ ਹੈ।
ਤੁਹਾਡੀ ਵੀਡੀਓ ਤੇ ਉਹਨਾਂ ਨੇ ਰਿਵਰਟ ਕੀਤਾ।
ਹਾਂ ਬਿਲਕੁਲ, ਤੇ ਇਹਦਾ ਮਤਲਬ ਮੇਰੀ ਗੱਲਾਂ ਇਹਨਾਂ ਨੂੰ ਚੁੱਭੀਆਂ ਨੇ ਜਿਹਦੇ ਕਰਕੇ ਇਹਨਾਂ ਨੂੰ ਰਿਐਕਟ ਕਰਨਾ ਪਿਆ ਹੈ। ਸੋ ਮੇਰਾ ਖਿਆਲ ਲੋਕੀ ਸਹਿਮਤ ਨੇ ਕਿ ਇਸ ਪਰਿਵਾਰ ਨੇ ਦਿਨ ਰਾਤ ਮਿਹਨਤ ਕੀਤੀ ਹੈ। ਅੱਜ ਹਰ ਖੇਤਰ ਵਿੱਚ, ਐਜੂਕੇਸ਼ਨ ਦੇ ਸੈਕਟਰ 'ਚ ਅਸੀਂ ਚੌਦ੍ਹਵੇਂ ਨੰਬਰ 'ਚ ਸੀਗੇ, ਅੱਜ ਪਹਿਲੇ ਦੂਜੇ ਨੰਬਰ 'ਚ ਪਹੁੰਚ ਗਏ। ਹੈਲਥ ਸੈਕਟਰ 'ਚ ਇਹੋ ਜਿਹੀ ਸਹੂਲਤਾਂ ਜਿੱਥੇ ਮੁਫਤ ਇਲਾਜ ਤੋਂ ਮੁਫਤ ਦਵਾਈਆਂ, ਮੁਫਤ ਟੈਸਟਾਂ ਦੀ, ਹਰ ਸੈਕਟਰ 'ਚ, ਹਰ ਪਿੰਡ, ਹਰ ਸ਼ਹਿਰ ਵਿੱਚ ਵਾਟਰ ਸਪਲਾਈ, ਸੀਵਰ ਦੇ ਉਹੋ ਜਿਹੇ ਵੱਡੇ ਕੰਮ ਸ਼ਹਿਰਾਂ 'ਚ ਜਿਹੜੇ ਸੱਠ ਸਾਲ ਕਿਸੇ ਨੇ ਨਹੀਂ ਕੀਤੇ। ਹਰ ਪਿੰਡ 'ਚ ਪੀਣ ਦਾ ਪਾਣੀ ਪਹੁੰਚਾਉਣਾ, ਹਰ ਖੇਤਰ ਵਿੱਚ ਇਹੋ ਜਿਹੇ ਵਿਕਾਸ ਦੇ ਉਪਰਾਲੇ ਇੱਕ ਪਾਸੇ ਤੇ ਦੂਜੇ ਪਾਸੇ ਸਹੂਲਤਾਂ ਜਿਹੜੇ ਪੰਜਾਬ ਦੇ ਇਤਿਹਾਸ 'ਚ ਕਦੇ ਨਹੀਂ ਮਿਲੀਆਂ, ਦਿੱਲੀ ਦੇ ਇਤਿਹਾਸ 'ਚ ਕਦੇ ਨਹੀਂ ਮਿਲੀਆਂ। ਸੋ ਇਹ ਝੂਠੇ ਲਾਰੇ ਲੱਪੇ ਲਾਉਣ ਵਾਲੀ ਸਰਕਾਰਾਂ ਤੋਂ ਲੋਕਾਂ ਨੇ ਕੀ ਲੈਣਾ ਹੈ?
ਸੀਟਾਂ ਕਿੰਨੀਆਂ ਆ ਰਹੀਆਂ ਜੀ?
ਪਹਿਲੇ ਤੋਂ ਵੱਧ।
ਇਹ ਸਨ ਕੇਂਦਰੀ ਮੰਤਰੀ Harsimrat kaur badal, ਜਿਨ੍ਹਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਇਸ ਵਾਰ ਹੈਟ੍ਰਿਕ ਲਗਾਉਣ ਜਾ ਰਹੀ ਹੈ। ਆਮ ਆਦਮੀ ਪਾਰਟੀ ਤੇ ਉਹਨਾਂ ਦੇ ਵੱਲੋਂ ਤਿੱਖੇ ਨਿਸ਼ਾਨੇ ਕੱਸੇ ਗਏ ਨੇ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ।